ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਘਰਾਂ ਦੇ ਵਿੱਚ ਇਹੋ ਜਿਹੀਆਂ ਫੋਟੋਆਂ ਕਦੇ ਨਾ ਲਗਾਓ, ਨਹੀਂ ਤਾਂ ਘਰ ਦੇ ਵਿੱਚ ਗਰੀਬੀ, ਬਰਬਾਦੀ ਆਉਣੀ ਸ਼ੁਰੂ ਹੋ ਜਾਵੇਗੀ। ਤੇ ਆਓ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਸਮਝੀਏ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਘਰ 'ਚ ਇਹ ਦੋ ਫੋਟੋਆਂ ਕਦੀ ਨਾ ਲਗਾਇਓ, ਭਾਵ ਸੋ ਜਾਣ ਕੇ ਗਰੀਬੀ ਬਰਬਾਦੀ ਸ਼ੁਰੂ ਹੋ ਜਾਵੇਗੀ। ਅਸੀਂ ਜੋ ਗੱਲਾਂ ਅੱਜ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਸੰਗਤ ਜੀ, ਉਹ ਬਹੁਤ ਜ਼ਰੂਰੀ ਗੱਲਾਂ ਹਨ ਅਤੇ ਕਰਨੀਆਂ ਜ਼ਰੂਰੀ ਹਨ। ਆਪਣੇ ਘਰ ਦੇ ਵਿੱਚ ਹਮੇਸ਼ਾ ਧਿਆਨ ਰੱਖਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਫਿਰ ਵਰਤੇਗੀ। ਆਪਣੇ ਘਰ ਵਿੱਚ ਕਦੇ ਵੀ ਇਹ ਤਸਵੀਰਾਂ ਨਾ ਲਗਾਇਓ। ਕਿਹੜੀਆਂ ਤਸਵੀਰਾਂ? ਉਹ ਹਨ ਐਕਟਰਾਂ ਦੀਆਂ, ਖੂਨ ਖਰਾਬੇ ਦੀਆਂ, ਭੂਤਾਂ ਦੀਆਂ ਫੋਟੋਆਂ। ਇੱਕ ਹੋਰ ਨਵਾਂ ਸੰਗਤ ਜੀ ਟ੍ਰੈਂਡ ਚੱਲਿਆ ਹੈ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਕਿ ਭੂਤਾਂ ਦੀਆਂ ਇੱਕ ਹੈਰੋਨ ਫੋਟੋਆਂ ਚੱਲਦੀਆਂ ਨੇ ਜੋ ਘਰ ਦੇ ਵਿੱਚ ਲਾ ਲੈਂਦੇ ਹਾਂ। ਕਈ ਵਾਰ ਬੱਚੇ ਵੀ ਵੇਖ ਕੇ ਡਰ ਜਾਂਦੇ ਹਨ ਤੇ ਕਈ ਵਾਰੀ ਰਾਤ ਨੂੰ ਆਪ ਨੂੰ ਵੀ ਭੁਲੇਖਾ ਪੈ ਜਾਵੇ ਤਾਂ ਅਸੀਂ ਵੀ ਡਰ ਜਾਂਦੇ ਹਾਂ। ਸਾਧ ਸੰਗਤ ਜੀ, ਅੱਜ ਮੈਂ ਇਸੇ ਕਰਕੇ ਇਸ ਵਿਸ਼ੇ 'ਤੇ ਗੱਲ ਕਰ ਰਹੀ ਹਾਂ ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ, ਅੱਜ ਦੀ ਜਿਹੜੀ ਗੱਲਬਾਤ ਹੈ, ਜੇ ਆਪਾਂ ਉਹ ਕਰੀਏ ਕਿ ਅੱਜ ਬੰਦਾ ਗੁਰੂਆਂ ਦੀਆਂ ਤਸਵੀਰਾਂ ਕਟਾਕਸ ਕਰਦਾ ਹੈ ਤੇ ਘਰ ਦੇ ਵਿੱਚ ਉਹ ਤਸਵੀਰਾਂ ਲਗਾਉਂਦਾ ਹੈ ਜਿਨ੍ਹਾਂ ਦਾ ਕੋਈ ਲਾਭ ਨਹੀਂ, ਜਿਹਨੂੰ ਦੇਖ ਕੇ ਕੁਝ ਵੀ ਸੇਧ ਨਹੀਂ ਮਿਲਦੀ। ਹੁਣ ਐਕਟਰਾਂ ਦੀਆਂ ਤਸਵੀਰਾਂ ਤੋਂ ਸਾਨੂੰ ਕੀ ਮਿਲੇਗਾ? ਖੂਨ ਖਰਾਬੇ, ਕਿਸੇ ਦਾ ਗਲਾ ਵੱਢ ਦਿੱਤਾ, ਕਿਸੇ ਦਾ ਕੁਝ, ਕਿਸੇ ਦਾ ਕੁਝ, ਇੱਦਾਂ ਦੀਆਂ ਤਸਵੀਰਾਂ, ਭੂਤਾਂ ਦੀਆਂ ਫੋਟੋਆਂ, ਇਹ ਕਿਸੇ ਨੂੰ ਕੀ ਸਵਾਰ ਦੇਣਗੀਆਂ ਜਾਂ ਕਿਸੇ ਨੂੰ ਕੀ ਸੇਧ ਦੇਣਗੀਆਂ? ਕੋਈ ਇਹਨਾਂ ਦਾ ਕੋਈ ਇਹਨਾਂ ਦਾ ਲਾਭ ਨਹੀਂ, ਕਿਸੇ ਪ੍ਰਕਾਰ ਦਾ ਕੋਈ ਵੀ ਲਾਭ ਨਹੀਂ। ਸਾਧ ਸੰਗਤ ਜੀ, ਚਿੱਤਰ ਦਰਸ਼ਨ ਕਰਨਾ ਤੇ ਗੁਰੂ ਗੁਰੂਆਂ ਨੂੰ ਯਾਦ ਕਰਨਾ ਹੈ। ਸਾਧ ਸੰਗਤ ਜੀ, ਕਈ ਵਾਰ ਘਰ ਦੇ ਮੈਂਬਰ ਕਹਿ ਦਿੰਦੇ ਹਨ ਕਿ ਬੱਚੇ ਮੰਨਦੇ ਨਹੀਂ, ਫਿਰ ਕੀ ਕਰੀਏ, ਬੱਚੇ ਹੁਣ ਮੰਨਦੇ ਨਹੀਂ, ਬੱਚੇ ਆਪਣੀ ਮਰਜ਼ੀ ਕਰਦੇ ਹਨ। ਸੰਗਤ ਜੀ, ਇਹਨਾਂ ਚੀਜ਼ਾਂ ਨੂੰ ਬੱਚਿਆਂ ਨੂੰ ਪਿਆਰ ਦੇ ਨਾਲ ਸਮਝਾਓ, ਉਹਨਾਂ ਨੂੰ ਦੱਸੋ ਕਿ ਪੁੱਤਰ ਇਹਨਾਂ ਚੀਜ਼ਾਂ ਦਾ ਕੋਈ ਲਾਭ ਨਹੀਂ ਹੈ। ਜੇ ਫੈਨ ਬਣਨਾ ਹੈ ਤਾਂ ਐਕਟਰਾਂ ਕਲਾਕਾਰਾਂ ਨਾਲੋਂ ਬਾਬਾ ਦੀਪ ਸਿੰਘ ਜੀ ਦੇ ਫੈਨ ਬਣੋ, ਫੈਨ ਬਣੋ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਨੇ ਬਹੁਤ ਵੱਡਾ ਦੁੱਖ ਦਾ ਰੋਲ ਅਦਾ ਕੀਤਾ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਫੈਨ ਬਣੋ।
ਜਿਨ੍ਹਾਂ ਨੇ ਜਿਨ੍ਹਾਂ ਨੇ ਦੁਨੀਆ ਨੂੰ ਸੇਧ ਦਿੱਤੀ, ਪਤਾ ਨਹੀਂ ਕਿੰਨੀਆਂ ਕੁ ਕੁਰਬਾਨੀਆਂ ਦੇ ਕੇ ਆਪਣੀ ਕੌਮ ਨੂੰ ਬਚਾਇਆ, ਦੁਨੀਆ ਦੇ ਲੋਕਾਂ ਨੂੰ ਬਚਾਇਆ। ਸੰਗਤ ਜੀ, ਅੱਜ ਬੰਦਾ ਉਹੀ ਲੜੀ ਜਾਂਦਾ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਬੰਦਾ ਇਉਂ ਹੀ ਲੜੀ ਜਾਂਦਾ ਹੈ, ਫਾਲਤੂ ਦੀਆਂ ਲੜਾਈਆਂ ਮੁੱਲ ਲੈ ਕੇ ਸੋਸ਼ਲ ਮੀਡੀਆ 'ਤੇ ਬੈਠਾ ਹੈ, ਲੜਾਈਆਂ ਸ਼ੁਰੂ ਕਰਦਾ ਹੈ। ਲੜਾਈਆਂ ਦਾ ਅੰਤ ਜਾ ਕੇ ਫਿਰ ਕਤਲ ਤੱਕ ਹੁੰਦਾ ਹੈ। ਇਹ ਟਾਈਮ ਪਾਉਣਾ, ਆਹ ਟਾਈਮ ਪਾਉਣਾ, ਤੈਨੂੰ ਦੱਸ ਦਿਆਂਗੇ ਪਤਾ। ਇਹ ਸਭ ਕੁਝ ਸਮਾਜ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੰਗਤ ਜੀ, ਇੱਕ ਮੁੰਡਾ ਸੀ, ਉਹਨੇ ਘਰ ਦੇ ਵਿੱਚ ਆਪਣੇ ਕਿਸੇ ਕਲਾਕਾਰ ਦਾ ਉਹ ਫੈਨ ਸੀ, ਦੂਸਰਿਆਂ ਦੇ ਨਾਲ ਉਹਦੀ ਝੜਪ ਹੋ ਗਈ ਸੀ। ਬਾਹਰ ਉਹ ਲੜਾਈ ਕਰਕੇ ਆਇਆ ਤੇ ਇੱਕ ਦੂਜੇ ਦੇ ਨਾਲ ਲੜਾਈ ਐਸੀ ਹੋਈ ਕਿ ਉਸਦੀ ਮੌਤ ਹੋ ਗਈ। ਹੁਣ ਇਕੱਲਾ ਮੁੰਡਾ ਘਰਦਿਆਂ ਦਾ ਉਹ ਮਰ ਗਿਆ, ਇੱਕੋ ਇੱਕ ਜੀਣ ਦਾ ਸਹਾਰਾ, ਮਾਂ ਪਿਓ ਦੇ ਜਿਗਰ ਦਾ ਟੁਕੜਾ ਸੀ। ਜਦੋਂ ਉਹ ਚੜ੍ਹਾਈ ਕਰਕੇ ਗਿਆ ਤਾਂ ਪਿੱਛੇ ਮਾਪਿਆਂ ਨੂੰ ਪਛਤਾਵਾ ਦੇ ਗਿਆ, ਘਰ ਦੀ ਬਰਬਾਦੀ ਹੋ ਗਈ। ਮਾਪਿਆਂ ਲਈ ਸਭ ਤੋਂ ਵੱਡੀ ਗੱਲ ਹੁੰਦੀ ਹੈ ਔਲਾਦ ਦਾ ਗਹਿਣਾ। ਘਰ ਦੇ ਵਿੱਚ ਜਦੋਂ ਔਲਾਦ ਹੀ ਨਹੀਂ ਰਹੀ ਤੇ ਘਰ ਦੇ ਵਿੱਚ ਆਪਣੇ ਆਪ ਹੀ ਗਰੀਬੀ ਤੇ ਬਰਬਾਦੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਜੀ, ਸਤਿਗੁਰ ਨੇ ਸਾਨੂੰ ਇਸੇ ਕਰਕੇ ਸਮ ਇਹਨਾਂ ਚੀਜ਼ਾਂ ਦੇ ਵਿੱਚ ਗ੍ਰਸਤ ਨਾ ਹੋਵੋ। ਨਾਮ ਬਿਨਾਂ ਗਤ ਕੋਈ ਨਾ ਪਾਵੇ, ਹੱਥ ਨਿਗਰੇ ਬੇਬਾਣੀ ਹਠ। ਇੰਦਰੀਆਂ ਨੂੰ ਰੋਕਣ ਦਾ ਯਤਨ ਕਰਕੇ ਜੰਗਲ ਵਿੱਚ ਜਾ ਬੈਠਣ ਦੇ ਨਾਲ ਕੋਈ ਮਨੁੱਖੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਕਰ ਸਕਦਾ। ਕੋਈ ਮਨੁੱਖ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਕਰ ਸਕਦਾ ਜੇ ਉਹ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ। ਹੁਣ ਘਰੋਂ ਛੱਡਿਆ ਬੰਦਾ ਕਈ ਵਾਰੀ ਘਰੋਂ ਨਿਕਲ ਜਾਂਦਾ ਹੈ ਬੰਦਗੀ ਕਰਨ ਦੇ ਲਈ, ਬਾਹਰ ਗਿਆ ਤੇ ਬਾਹਰ ਡੇਰੇ ਨਾਲ ਮੋਹ ਪਾ ਲੈਂਦਾ ਹੈ, ਚੇਲਿਆਂ ਨਾਲ ਮੋਹ ਪਾ ਲੈਂਦਾ ਹੈ ਤੇ ਪਿੱਛੋਂ ਇਹੋ ਕੁਝ ਛੱਡ ਕੇ ਗਿਆ ਤੇ ਅੱਗੇ ਫਿਰ ਇਹੋ ਕੁਝ ਕਰ ਰਿਹਾ ਹੈ। ਫਿਰ ਛੱਡਿਆ ਕੀ? ਫਿਰ ਤੇ ਕੁਝ ਵੀ ਛੱਡਿਆ ਨਹੀਂ। ਇਸ ਕਰਕੇ ਸਤਿਗੁਰ ਕਹਿੰਦੇ ਨੇ ਕਿ ਘਰ ਦੇ ਵਿੱਚ ਰਹਿ ਕੇ ਹੀ ਗੁਰੂ ਨੂੰ ਯਾਦ ਕੀਤਾ ਜਾ ਸਕਦਾ ਹੈ। ਘਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਨਿਭਾਉਂਦਿਆਂ ਪਾਤਸ਼ਾਹ ਦੇ ਨਾਲ ਜੁੜਿਆ ਜਾ ਸਕਦਾ ਹੈ। ਸਤਿਗੁਰ ਕਹਿੰਦੇ ਹਨ, ਤੇਰੀ ਰਹਿਮਤ ਵਰਤੇਗੀ, ਉਹੀ ਕਿਰਪਾ ਵਰਤੇਗੀ ਤੇਰੇ ਤੇ। ਨਾਮ ਬਿਨਾਂ ਗਤ ਕੋਈ ਨਾ ਪਾਵੇ। ਜੇ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ, ਫਿਰ ਤੇਰਾ ਦੁਨੀਆ ਤੇ ਆਇਆ ਕੋਈ ਲਾਭ ਨਹੀਂ ਹੈ। ਐਵੇਂ ਦੁਨੀਆ ਦੀ ਫੋਕੀ ਸ਼ੋਹਰਤ ਤੇ ਫੋਕੀਆਂ ਲੜਾਈਆਂ ਦੇ ਵਿੱਚ ਪੈ ਕੇ ਆਪਣੇ ਜੀਵਨ ਨੂੰ ਬਰਬਾਦ ਕੀਤਾ। ਯਾਦ ਰੱਖਿਓ, ਤੁਹਾਨੂੰ ਕਿਸੇ ਪ੍ਰਕਾਰ ਦੀ ਕਿਤੇ ਵੀ ਕੋਈ ਢੋਈ ਨਹੀਂ ਮਿਲੇਗੀ, ਕਿਉਂਕਿ ਜੀਵਨ ਤੇਰਾ ਹੋਇਆ ਸੀ ਪਰਮਾਤਮਾ ਦੇ ਜੁੜਨ ਦੇ ਵਾਸਤੇ, ਪਰ ਤੂੰ ਇਹਨੂੰ ਬਰਬਾਦ ਕੀਤਾ ਹੈ। ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ, ਤਿਸ ਹੀ ਕਾ ਸੋ ਹੋਵੇ। ਜਿਹੜਾ ਬੰਦਾ ਪ੍ਰਭੂ ਨਾਲ ਪ੍ਰੀਤ ਪਾਉਂਦਾ ਹੈ, ਰੱਬ ਨਾਲ ਪਿਆਰ ਪਾ ਲੈਂਦਾ ਹੈ, ਗੁਰੂ ਦੇ ਸ਼ਬਦ ਰਾਹੀਂ ਪ੍ਰਭੂ ਦੇ ਗੁਣਾਂ ਨੂੰ ਵਿਚਾਰਦਾ ਹੈ, ਉਹ ਪ੍ਰਭੂ ਦਾ ਸੇਵਕ ਹੋ ਜਾਂਦਾ ਹੈ। ਪਰਮਾਤਮਾ ਪਰਮਾਤਮਾ ਉਹਦੇ ਦਾਸ ਬਣਦੇ ਹਨ। ਆਪਣੇ ਜੀਵਨ ਨੂੰ ਅੱਜ ਸੇਧ ਦੇਣ ਦੀ ਲੋੜ ਹੈ, ਸੇਧ ਦੇ ਨਾਲ ਜੀਵਨ ਨੂੰ ਸਹੀ ਮਾਰਗ ਤੇ ਤੋਰਨ ਦੀ ਲੋੜ ਹੈ। ਇਸੇ ਕਰਕੇ ਪਾਤਸ਼ਾਹ ਆਵਾਜ਼ਾਂ ਮਾਰਦੇ ਨੇ। ਸਤਿਗੁਰ ਕਹਿੰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਪਾਤਸ਼ਾਹ ਜੀ ਨੇ ਤੇ ਰੋਜ਼ ਆਵਾਜ਼ਾਂ ਮਾਰੀਆਂ ਹਨ, ਸਤਿਗੁਰ ਤੇ ਰੋਜ਼ ਆਵਾਜ਼ਾਂ ਦਿੰਦੇ ਹਨ। ਪਾਤਸ਼ਾਹ ਤੜਕੇ ਅੰਮ੍ਰਿਤ ਵੇਲੇ ਸੁਭਾਏ ਮਨ ਹੋ ਕੇ ਇਹ ਰੋਜ਼ ਆਵਾਜ਼ਾਂ ਮਾਰਦੇ ਨੇ, ਪਰ ਹੁਣ ਮਨੁੱਖ ਸੁਣ ਨਹੀਂ ਰਿਹਾ, ਕਿਉਂਕਿ ਦੁਨੀਆ ਦਾ ਵਹਿਮ ਭਰਮ ਤੇ ਪਖੰਡ ਇਹਦੇ ਉੱਪਰ ਇੰਨਾ ਹਾਵੀ ਹੋ ਗਿਆ ਹੈ। ਸਤਿਗੁਰ ਦੀ ਆਵਾਜ਼ ਇਹਨੇ ਦਬਾ ਹੀ ਦਿੱਤੀ ਹੈ। ਸਾਧ ਸੰਗਤ ਜੀ, ਆਪਾਂ ਨੂੰ ਜੀਵਨ ਨੂੰ ਸੇਧ ਦੀ ਲੋੜ ਹੈ। ਪਾਤਸ਼ਾਹ ਸੇਧ ਦਿੰਦੇ ਨੇ, ਪਰ ਮਨੁੱਖ ਸੇਧ ਲੈ ਨਹੀਂ ਰਿਹਾ। ਸਤਿਗੁਰ ਕਹਿੰਦੇ ਨੇ ਕਿ ਗੁਰਬਾਣੀ ਨਾਲ ਆਪਣੇ ਜੀਵਨ ਨੂੰ ਸੁਧਾਰਨਾ ਹੈ, ਸ਼ਬਦ ਨਾਲ ਆਪਣੇ ਜੀਵਨ ਨੂੰ ਸਹੀ ਦਿਸ਼ਾ ਤੇ ਸਹੀ ਮਾਰਗ ਦੇਣਾ ਹੈ। ਪਰ ਮਨੁੱਖ ਫਿਰ ਵੀ ਨਹੀਂ ਸਮਝ ਰਿਹਾ। ਫਿਰ ਵੀ ਕਿਤੇ ਨਾ ਕਿਤੇ ਮਨੁੱਖ ਇਹੋ ਜਿਹੀ ਬਿਰਤੀ ਨੂੰ ਧਾਰਨ ਕਰਕੇ ਬੈਠਾ ਹੈ। ਮਨੁੱਖ ਕਹਿੰਦਾ ਮੈਨੂੰ ਲੋੜ ਹੀ ਨਹੀਂ ਕੋਈ ਦਾਨ ਪੁੰਨ ਦੀ। ਸਿਮਰਨ ਤੋਂ ਬਿਨਾਂ, ਗੁਰੂ ਦੀ ਸਿੱਖਿਆ ਤੋਂ ਬਿਨਾਂ, ਪਾਤਸ਼ਾਹ ਜੀ ਦੇ ਨਾਮ ਤੋਂ ਬਿਨਾਂ, ਉਹਦੀ ਸਿਫਤ ਸਲਾਹ ਤੋਂ ਬਿਨਾਂ, ਅਨੇਕਾਂ ਪੁੰਨ ਦਾਨ ਕੀਤਿਆਂ, ਤੀਰਥਾਂ ਦੇ ਇਸ਼ਨਾਨ ਕੀਤਿਆਂ ਕੋਈ ਜੀਵ ਆਪਣੇ ਅੰਦਰ ਦੀਆਂ ਵਿਕਾਰਾਂ ਦੀ ਮੈਲ ਨਹੀਂ ਧੋ ਸਕਿਆ। ਮੈਲ ਕਿਹਨੇ ਧੋਣੀ ਹੈ? ਪਾਤਸ਼ਾਹ ਕਹਿੰਦੇ ਉਹ ਧੋਪੇ ਨਾਵੇਂ ਕੇ ਰੰਗ, ਉਹ ਤੇ ਨਾਮ ਦੇ ਰੰਗ ਨਾਲ ਧੋਤੀ ਜਾਵੇਗੀ, ਪਾਤਸ਼ਾਹ ਜੀ ਦੀ ਸਿੱਖਿਆ ਦੇ ਨਾਲ ਧੋਤੀ ਜਾਵੇਗੀ, ਸਤਿਗੁਰ ਦੀ ਰਹਿਮਤ ਦੇ ਨਾਲ ਧੋਤੀ ਜਾਵੇਗੀ। ਜੇ ਗੁਰੂ ਦੇ ਸ਼ਬਦ ਨੂੰ ਪੜ੍ਹਾਂਗੇ, ਸ਼ਬਦ ਨੂੰ ਵਿਚਾਰਾਂਗੇ ਤਾਂ ਤੇਰੇ ਮਨ ਦੇ ਅੰਦਰ ਕੋਈ ਇਹੋ ਜਿਹੀ ਬਿਰਤ ਜਿੱਤੇਗੀ, ਸਤਿਗੁਰ ਦੇ ਨਾਮ ਦੀ ਵਰਤੀ ਚੱਲੇਗੀ। ਪਰ ਅੱਜ ਮਨੁੱਖ ਅਣਜਾਣ ਹੋ ਕੇ ਬੈਠਾ ਹੈ। ਮਨੁੱਖ ਇਹੋ ਜਿਹੀਆਂ ਗੱਲਾਂ ਬਾਤਾਂ ਦੇ ਵਿੱਚ ਖੱਚਤ ਹੋ ਕੇ ਬੈਠ ਗਿਆ ਹੈ, ਇਹਨੂੰ ਗੁਰੂ ਦਾ ਚੇਤਾ ਹੀ ਭੁੱਲ ਗਿਆ ਹੈ। ਪਾਤਸ਼ਾਹ ਜੀ ਦੀ ਯਾਦ ਭੁੱਲ ਗਈ ਹੈ, ਸਤਿਗੁਰ ਦੀ ਰਹਿਮਤ ਹੀ ਭੁੱਲ ਗਈ ਹੈ, ਪਾਤਸ਼ਾਹ ਜੀ ਦੀ ਯਾਦ ਵਿਸਰ ਗਈ ਹੈ। ਸੰਗਤ ਜੀ, ਗੁਰੂ ਨੂੰ ਯਾਦ ਇਸ ਕਰਕੇ ਕਰ ਲਓ ਕਿਉਂਕਿ ਆਪਾਂ ਗੁਰੂ ਦੇ ਨੇੜੇ ਹੋ ਸਕੀਏ। ਆਪਣੀ ਜਿਹੜੀ ਜੀਵਨ ਦੀ ਕਾਰਜਸ਼ੈਲੀ ਹੈ ਉਹ ਸਤਿਗੁਰ ਦੇ ਮੁਤਾਬਕ ਚੱਲੇ। ਪਾਤਸ਼ਾਹ ਕਹਿੰਦੇ ਫਿਰ ਹੀ ਕਿਰਪਾ ਵਰਤੇਗੀ, ਫਿਰ ਜੋ ਮੰਗਾਂਗੇ ਉਹੀ ਮਿਲੇਗਾ। ਸੰਗਤ ਜੀ, ਜੇ ਗੁਰੂ ਨਾਲ ਪਿਆਰ ਹੋਵੇ ਫਿਰ ਹੀ ਗੁਰੂ ਘਰ ਦੀਆਂ ਤਸਵੀਰਾਂ ਲੱਗ ਸਕਦੀਆਂ ਨੇ। ਜੇ ਗੁਰੂ ਨਾਲ ਪਿਆਰ ਹੋਵੇ ਫਿਰ ਹੀ ਘਰ ਦੇ ਵਿੱਚ ਗੁਰਬਾਣੀ ਦਾ ਗੁਟਕਾ ਸਾਹਿਬ ਲਿਆ ਕੇ ਉਹਨਾਂ ਤੋਂ ਨਿਤਨੇਮ ਕੀਤਾ ਜਾ ਸਕਦਾ ਹੈ। ਜੇ ਗੁਰੂ ਨਾਲ ਪਿਆਰ ਹੋਵੇ ਸੁੱਤੇ ਭਾਗ ਵੀ ਜਾਗ ਜਾਂਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਤੇ ਭਰੋਸਾ ਹੋਵੇ ਤਾਂ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਹਨ। ਮੇਰੇ ਪਾਤਸ਼ਾਹ ਜੀ ਦੇ ਵਿੱਚ ਇੰਨੀ ਵੱਡੀ ਤਾਕਤ ਹੈ, ਪਾਤਸ਼ਾਹ ਜੀ ਦੇ ਵਿੱਚ ਇੰਨੀ ਵੱਡੀ ਸਤਿਗੁਰ ਦੇ ਵਿੱਚ ਰਹਿਮਤ ਹੈ। ਸੰਗਤ ਜੀ, ਤੇਰਾ ਨਾਮ ਸੱਚਾ ਜੀਉ, ਸ਼ਬਦ ਸੱਚਾ ਵਿਚਾਰੋ। ਪਾਤਸ਼ਾਹ ਕਹਿੰਦੇ ਉਹਦਾ ਨਾਮ ਸੱਚਾ ਹੈ, ਸ਼ਬਦ ਸੱਚਾ ਹੈ ਵਿਚਾਰੋ। ਇਹ ਸ਼ਬਦ ਵੀ ਸੱਚਾ ਹੈ, ਇਹਨੂੰ ਵਿਚਾਰਨਾ ਹੈ। ਤੇਰਾ ਕੰਮ ਇਹਨੂੰ ਵਿਚਾਰਨਾ, ਤੇਰੇ ਅੰਦਰ ਇਹੋ ਜਿਹੀ ਕਿਰਪਾ ਰਹਿਮਤ ਵਰਤ ਜਾਵੇਗੀ, ਤੈਨੂੰ ਗੁਰੂ ਦਾ ਚੇਤਾ ਆ ਜਾਵੇਗਾ, ਤੈਨੂੰ ਗੁਰੂ ਨਾਲ ਪਿਆਰ ਹੋ ਜਾਵੇਗਾ, ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਪਿਆਰ ਹੋ ਜਾਵੇ। ਪਾਤਸ਼ਾਹ ਕਹਿੰਦੇ।